ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗਲ ਚੰਗੀ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਬਹੁਤ ਪਿਆਰ ਸਤਿਕਾਰ ਅਦਬ ਦੇ ਨਾਲ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਆਪ ਜੀ ਭਾਈ ਸਾਹਿਬ ਭਾਈ ਤੋਲਾ ਸਿੰਘ ਜੋ ਪਰਮਾਤਮਾ ਦੇ ਅਪਾਰ ਅਟਲ ਹੁਕਮ ਸਦਕਾ ਇਸ ਫਾਨੀ ਸੰਸਾਰ ਤੋਂ ਆਪਣੀ ਸੰਸਾਰਕ ਯਾਤਰਾ ਪੂਰੀ ਕਰ ਗਏ, ਉਹਨਾਂ ਦੇ ਨਿਮਿਤ ਅੰਤਮ ਅਰਦਾਸ ਦੇ ਸਮਾਗਮਾਂ ਵਿੱਚ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਜੀ ਦਾ ਹੁਕਮ ਹੈ ਪਿਆਰਿਓ, ਜੋ ਆਇਆ ਸੋ ਚਲਸੀ, ਸਭ ਕੋਈ ਆਏ ਵਾਰੀਐ। ਸੋ ਆਓ ਸਤਿਗੁਰੂ ਦੇ ਪਾਵਨ ਵਿਚਾਰਾਂ ਆਰੰਭਣ ਤੋਂ ਪਹਿਲਾਂ ਰਸਨਾ ਨੂੰ ਕਰੀਏ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਪਿਆਰ ਸਤਿਕਾਰ ਨਾਲ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੇ ਅਟਲ ਹੁਕਮਾਂ ਅਨੁਸਾਰ, ਵਾਕਾਂ ਅਨੁਸਾਰ ਭਾਈ ਸਾਹਿਬ ਭਾਈ ਤੋਲਾ ਸਿੰਘ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੇ ਨਿਮਿਤ ਆਪਾਂ ਸਾਰੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਮਾਈ ਭਾਈ ਸੰਗਤ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚੇ ਹੋ ਪਿਆਰਿਓ। ਸਤਿਕਾਰਯੋਗ ਭਾਈ ਸਾਹਿਬ ਭਾਈ ਤੋਲਾ ਸਿੰਘ ਜੋ ਆਪਣਾ ਜਨਮ ਨੇਕ ਕਰਮਾਂ ਦੇ ਵਿੱਚ ਲੰਘਾ ਕੇ ਗਏ ਨੇ, ਸੁਚੱਜੀ ਮਤ ਪਰਿਵਾਰ ਨੂੰ ਦੇ ਕੇ ਗਏ ਨੇ। ਆਓ ਉਹਨਾਂ ਦੇ ਅੰਤਮ ਅਰਦਾਸ ਸਮਾਗਮ ਸ਼ਰਧਾਂਜਲੀ ਭੇਟ ਕਰੀਏ ਤੇ ਗੁਰਮਤਿ ਵਿਚਾਰਾਂ ਨਾਲ ਜੁੜੀਏ। ਜਿੰਨੀਆਂ ਵੀ ਸੰਗਤਾਂ ਅੱਜ ਦੇ ਇਸ ਸਮਾਗਮਾਂ ਵਿੱਚ ਪਹੁੰਚੀਆਂ ਨੇ, ਸਰਬੱਤ ਸੰਗਤਾਂ ਨੂੰ ਬੇਨਤੀ ਹੈ ਸੇਵਕ ਪਰਿਵਾਰ ਵੱਲੋਂ, ਗੁਰੂ ਕਾ ਲੰਗਰ ਚੱਲ ਰਿਹਾ ਪਿਆਰਿਓ, ਲੰਗਰ ਪ੍ਰਸ਼ਾਦਾ ਛਕ ਕੇ ਗੁਰੂ ਚਰਨਾਂ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ। ਕੋਸ਼ਿਸ਼ ਕਰੀਏ ਸਤਿਗੁਰੂ ਜੀ ਦੇ ਦਰਬਾਰ ਵਿੱਚ ਆਪਾਂ ਸਾਰਿਆਂ ਨੇ ਬੈਠਣਾ ਹੈ। ਜਿੰਨੀ ਜਗ੍ਹਾ ਦਰਬਾਰ ਵਿੱਚ ਖਾਲੀ ਪਈ ਹੈ, ਸੰਗਤਾਂ ਬਾਹਰ ਬੈਠਣ ਦੀ ਬਜਾਏ ਗੁਰੂ ਦੇ ਦਰਬਾਰ ਵਿੱਚ ਆ ਕੇ ਬੈਠਣ। ਮਾਈਆਂ ਨੂੰ ਵੀ ਬੇਨਤੀ ਹੈ, ਕਿਉਂਕਿ ਜਿੰਨਾ ਸਮਾਂ ਆਪਾਂ ਦਰਬਾਰ ਵਿੱਚ ਬੈਠਣਾ ਪਿਆਰਿਓ, ਇਕਾਗਰਤਾ ਬਣਾਉਣੀ ਹੈ। ਕੋਈ ਵੀ ਆਪਸੀ ਗੱਲਬਾਤ ਕਰਨ ਦੀ ਬਜਾਏ ਸਾਡੀ ਸੁਰਤ, ਸਾਡਾ ਧਿਆਨ ਗੁਰੂ ਕੀ ਬਾਣੀ, ਗੁਰੂ ਕੇ ਸ਼ਬਦ ਵੱਲ ਹੋਵੇ ਤੇ ਜ਼ਿਆਦਾ ਬਿਹਤਰ ਹੈ। ਖੈਰ, ਗੁਰਬਾਣੀ ਦੇ ਪਾਠ ਪਰਿਵਾਰ ਨੇ ਸਰਵਣ ਕੀਤੇ ਨੇ, ਭੋਗ ਪਾਏ ਨੇ। ਉਪਰੰਤ ਇਹ ਸਮਾਂ ਬਖਸ਼ਿਸ਼ ਹੋਇਆ ਹੈ। ਗੁਰਬਾਣੀ ਦੇ ਵਾਕ ਆਪ ਜੀ ਨੇ ਸਰਵਣ ਕਰਦੇ ਹੋ, ਬਾਵਰੇ ਤੈ ਗਿਆਨ ਬੀਚਾਰ ਨ ਪਾਇਆ, ਬਿਰਥਾ ਜਨਮ ਗਵਾਇਆ। ਗੁਰੂ ਸਾਹਿਬ ਨੇ ਦੁਨੀਆ ਦੇ ਹਰ ਇੱਕ ਮਨੁੱਖ ਮਾਤਰ ਨੂੰ ਇਹਨਾਂ ਬਚਨਾਂ ਰਾਹੀਂ ਸਿੱਖਿਆ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਗੁਰਬਾਣੀ ਦਾ ਗਿਆਨ, ਇਹ ਸਿੱਖਿਆ ਸਮੁੱਚੇ ਸੰਸਾਰ ਵਾਸਤੇ ਹੈ ਪਿਆਰਿਓ। ਤੇ ਸਤਿਗੁਰ ਨੇ ਉਪਦੇਸ਼ ਦੇਣ ਲੱਗਿਆ ਇਹ ਬਚਨ ਨਹੀਂ ਲਿਖੇ ਵੀ ਇਹ ਗੱਲ ਕੇਵਲ ਆਪਣੇ ਸਿੱਖਾਂ ਨੂੰ ਸਮਝਾ ਰਹੇ ਹਾਂ, ਨਾ ਇਹ ਲਿਖਿਆ ਵੀ ਕਿਸੇ ਖਾਸ ਇਲਾਕੇ ਦੇ ਲੋਕਾਂ ਨੂੰ ਅਸੀਂ ਇਹ ਸੰਬੋਧਨ ਕਰਕੇ ਕਹਿ ਰਹੇ ਹਾਂ, ਬਲਕਿ ਜਦੋਂ ਸੰਬੋਧਨੀ ਸ਼ਬਦ ਵਰਤੇ ਨਾ ਮਹਾਰਾਜ ਜੀ ਨੇ, ਸ਼ਬਦ ਕਹੇ ਬਾਵਰੇ ਤੈ ਗਿਆਨ ਬੀਚਾਰ ਨ ਪਾਇਆ। ਬਾਵਰੇ ਦਾ ਅਰਥ ਹੁੰਦਾ ਪਿਆਰਿਓ ਕਮਲਾ, ਜਿਹਨੂੰ ਹਜੇ ਸਮਝ ਨਹੀਂ ਹੈ। ਕਈ ਵਾਰ ਬੰਦਾ ਠੀਕ ਠਾਕ ਹੁੰਦਾ ਹੈ, ਦਿਮਾਗ ਵੀ ਸਹੀ ਕੰਮ ਕਰਦਾ ਹੈ, ਚੰਗੇ ਤਰੀਕੇ ਨਾਲ ਤੁਰਦਾ ਫਿਰਦਾ ਹੈ, ਪਰ ਫਿਰ ਵੀ ਉਹਦੇ ਕੋਲੋਂ ਗਲਤੀ ਹੋ ਜਾਏ ਤੇ ਕਈ ਵਾਰ ਘਰ ਦਾ ਕੋਈ ਬਜ਼ੁਰਗ, ਕੋਈ ਸਿਆਣਾ ਇਵੇਂ ਕਹਿ ਦਿੰਦਾ ਹੈ ਵੀ ਤੂੰ ਕਮਲਾ ਹੋ ਗਿਆ, ਤੈਨੂੰ ਸਮਝ ਨਹੀਂ ਆਈ ਵੀ ਆਹ ਕੰਮ ਏਦਾਂ ਨਹੀਂ ਬਲਕਿ ਇਸ ਤਰ੍ਹਾਂ ਕਰਨਾ ਹੈ। ਤੇ ਉੱਥੇ ਕਿਸੇ ਨੂੰ ਬਾਵਰਾ, ਝੱਲਾ ਜਾਂ ਕਮਲਾ ਕਹਿਣਾ ਇਹ ਕੇਵਲ ਇਸ ਗੱਲ ਦਾ ਸੂਚਕ ਹੈ ਵੀ ਉਹਨੂੰ ਹਜੇ ਉਸ ਗੱਲ ਦੀ ਸਮਝ ਨਹੀਂ ਪਈ, ਬੰਦਾ ਠੀਕ ਹੈ। ਤੇ ਹਜ਼ੂਰ ਸਾਡੇ ਵਾਸਤੇ ਵੀ ਸ਼ਬਦ ਵਰਤਦੇ ਹੈ, ਮਨੁੱਖਾ ਜੀਵਨ ਕਿਸ ਮਕਸਦ ਲਈ ਵਾਹਿਗੁਰੂ ਜੀ ਨੇ ਸਾਨੂੰ ਬਖਸ਼ਿਆ, ਜ਼ਿੰਦਗੀ ਦਾ ਮਨੋਰਥ ਕੀ ਸੀ ਤੇ ਅਸੀਂ ਕਿਸ ਪਾਸੇ ਜਾ ਰਹੇ ਹਾਂ। ਜਦੋਂ ਸਤਿਗੁਰੂ ਸਾਨੂੰ ਵੇਖਦੇ ਆ ਨਾ, ਤੇ ਸਾਡੇ ਲਈ ਇਹ ਸ਼ਬਦ ਬਾਣੀ ਵਿੱਚ ਵਰਤਿਆ, ਬਾਵਰੇ ਤੈ ਗਿਆਨ ਵਿਚਾਰ ਨਾ ਪਾਇਆ। ਐ ਕਮਲੇ, ਤੂੰ ਹਜੇ ਤੀਕਰ ਗੁਰੂ ਦਾ ਗਿਆਨ, ਗੁਰੂ ਦੀ ਸਿੱਖਿਆ, ਗੁਰੂ ਦੀ ਵਿਚਾਰ ਨੂੰ ਪ੍ਰਾਪਤ ਨਹੀਂ ਕੀਤਾ ਹੈ। ਬਿਰਥਾ ਜਨਮ ਗਵਾਇਆ, ਔਰ ਇਸ ਗੱਲ ਦਾ ਅਫਸੋਸ ਹੈ। ਮਹਾਰਾਜ ਕਹਿੰਦੇ ਤੂੰ ਜਨਮ ਬਿਰਥਾ ਗਵਾ ਰਿਹਾ। ਜ਼ਿੰਦਗੀ ਲੰਘਣੀ ਆ ਪਿਆਰਿਓ, ਜਿੰਨਾ ਸਮਾਂ ਵਾਹਿਗੁਰੂ ਨੇ ਸਾਡੀ ਝੋਲੀ ਵਿੱਚ ਪਾਇਆ ਹੈ, ਉਹ ਸਭ ਨੇ ਆਪਾਂ ਬਤੀਤ ਕਰਨਾ, ਉਹ ਬਤੀਤ ਹੋਣਾ ਹੈ। ਪਰ ਸਤਿਗੁਰੂ ਚਾਹੁੰਦੇ ਆ ਉਹ ਸਮਾਂ ਬੇਕਾਰ ਨਾ ਲੰਘੇ, ਬਲਕਿ ਕਿਸੇ ਚੰਗੇ ਕੰਮ ਵਿੱਚ ਲਾ ਕੇ ਉਸ ਸਮੇਂ ਨੂੰ ਸਫਲਾ ਕਰੀਏ। ਕੋਈ ਇਨਸਾਨ ਬਿਲਕੁਲ ਵਿਹਲਾ ਵੀ ਬੈਠਾ ਹੋਵੇ, ਉਹ ਕੁਝ ਨਾ ਵੀ ਕਰੇ, ਤੇ ਜ਼ਿੰਦਗੀ ਦਾ ਸਮਾਂ ਪਿਆਰੋ ਫਿਰ ਵੀ ਬਤੀਤ ਹੋ ਰਿਹਾ ਹੈ। ਮੰਨ ਲਓ ਕੋਈ ਇਨਸਾਨ ਕੁਝ ਵੀ ਨਹੀਂ ਕਰ ਰਿਹਾ ਨਾ, ਬਿਲਕੁਲ ਵਿਹਲਾ ਬੈਠਾ ਹੈ, ਤੇ ਉਹਦੇ ਬਿਲਕੁਲ ਵਿਹਲੇ ਬੈਠਣ ਦੇ ਨਾਲ ਵੀ ਤੇ ਸਮਾਂ ਲੰਘ ਰਿਹਾ ਹੈ ਨਾ, ਰੁਕ ਥੋੜਾ ਗਿਆ, ਬਤੀਤ ਹੋ ਰਿਹਾ ਸਮਾਂ। ਜਾਂ ਦੂਜੇ ਪਾਸੇ ਨੂੰ ਉਦਾਹਰਨ ਨੂੰ ਇੰਜ ਸਮਝੀਏ ਵੀ ਕੋਈ ਐਸਾ ਹੈ ਜਿਹੜਾ ਆਪਣੇ ਸਤਿਗੁਰੂ ਦੇ ਦਿੱਤੇ ਉਪਦੇਸ਼ ਨੂੰ ਸਮਝ ਕੇ, ਵਿਚਾਰ ਕੇ, ਉਹਨੂੰ ਆਪਣੇ ਜ਼ਿੰਦਗੀ ਵਿੱਚ ਅਪਣਾ ਕੇ ਭਲੇ ਕਰਮ ਕਰ ਗਿਆ, ਸਮਾਂ ਉਹਦਾ ਵੀ ਲੰਘ ਰਿਹਾ। ਪਰ ਇੱਕ ਦੂਜਾ ਮਨੁੱਖ ਹੈ ਜਿਹੜਾ ਉਸੇ ਵਕਤ ਵਿੱਚ ਕੋਈ ਚੋਰੀ, ਚਕਾਰੀ, ਠੱਗੀ, ਬੇਈਮਾਨੀ, ਕੋਈ ਭੈੜਾ ਕੰਮ ਕਰ ਰਿਹਾ, ਵਕਤ ਉਹਦਾ ਵੀ ਲੰਘਦਾ। ਸਮਾਂ ਦੋਨਾਂ ਦੇ ਜੀਵਨ ਦਾ ਬਤੀਤ ਹੁੰਦਾ, ਪਰ ਫਰਕ ਇਸ ਗੱਲ ਤੇ ਹੈ ਵੀ ਇੱਕ ਨੇ ਕੰਮ ਵਧੀਆ ਕੀਤਾ ਪਰ ਦੂਜੇ ਨੇ ਮਾੜਾ ਕਰਮ ਕੀਤਾ ਉਸੇ ਸਮੇਂ ਵਿੱਚ। ਇਹ ਉਵੇਂ ਹੀ ਹੈ ਜਿਵੇਂ ਆਪਾਂ ਪਿਆਰੇ ਬਾਜ਼ਾਰ ਵਿੱਚ ਜਾਂਦੇ ਹਾਂ ਤੇ ਹਰ ਬੰਦਾ ਜਦੋਂ ਮਾਰਕੀਟ ਵਿੱਚ ਜਾਂਦਾ ਹੈ ਤੇ ਕੁਝ ਨਾ ਕੁਝ ਖਰੀਦਦਾਰੀ ਕਰਨ ਵਾਸਤੇ ਹੀ ਜਾਂਦਾ ਹੈ, ਕੁਝ ਨਾ ਕੁਝ ਲੈਣ ਵਾਸਤੇ ਹੀ ਜਾਂਦਾ ਹੈ। ਜੇਬ ਵਿੱਚ ਲੋੜ ਜਿੰਨੀ ਪੂੰਜੀ ਪਾਈ, ਜਿੰਨੀ ਲੋੜ ਪੈਸੇ ਪਾਏ, ਬਾਜ਼ਾਰ ਵਿੱਚ ਚਲੇ ਗਏ। ਇੱਕ ਬੰਦਾ ਬਾਜ਼ਾਰ ਵਿੱਚ ਗਿਆ, ਉਹਨੇ ਸਹੀ ਤਰੀਕੇ ਨਾਲ ਖਰੀਦਦਾਰੀ ਕੀਤੀ, ਵੇਖ ਚਾਖ ਕੇ, ਪਰਖ ਕੇ ਕੁਝ ਪੈਸੇ ਖਰਚੇ, ਸਮਾਨ ਲੈ ਕੇ ਘਰੇ ਵਾਪਸ ਆਇਆ। ਇੱਕ ਦੂਜਾ ਗਿਆ, ਪੈਸੇ ਉਹਨੇ ਵੀ ਖਰਚੇ ਆ, ਪਰ ਉਹਨੇ ਜਦੋਂ ਧਨ ਬਾਜ਼ਾਰ ਵਿੱਚ ਖਰਚਿਆ ਤੇ ਉਹਨੇ ਧਿਆਨ ਨਹੀਂ ਦਿੱਤਾ, ਵਿਚਾਰ ਨਹੀਂ ਕੀਤੀ, ਪਰਖ ਨਹੀਂ ਕੀਤੀ ਕੀ ਖਰੀਦਣਾ ਕੀ ਨਹੀਂ ਖਰੀਦਣਾ, ਕਿਹੜੀ ਚੀਜ਼ ਤੇ ਪੈਸੇ ਲਾਉਣੇ ਆ, ਕਿਹੜੀ ਥਾਂ ਤੇ ਨਹੀਂ ਲਾਉਣੇ ਚਾਹੀਦੇ। ਧਨ ਉਹਨੇ ਵੀ ਖਰਚਿਆ ਪਰ ਉਹ ਬਰਬਾਦ ਕਰਕੇ ਆ ਗਿਆ, ਭਾਵ ਵਾਪਸ ਆ ਗਿਆ। ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਸਭ ਨੂੰ ਸਮਾਂ ਦਿੱਤਾ ਹੈ, ਜ਼ਿੰਦਗੀ ਦੀ ਦਾਤ ਦਿੱਤੀ ਹੈ, ਸਵਾਸਾਂ ਦੀ ਪੂੰਜੀ ਦਿੱਤੀ ਹੈ ਪਿਆਰਿਓ। ਔਰ ਐਸ ਸੰਸਾਰ ਦੀ ਮਾਰਕੀਟ ਵਿੱਚ, ਦੁਨੀਆ ਦੇ ਬਾਜ਼ਾਰ ਵਿੱਚ ਸਾਨੂੰ ਭੇਜਿਆ ਹੈ।
ਤੇ ਸਾਨੂੰ ਇਹ ਸਮਝਾ ਕੇ ਭੇਜਿਆ ਵੀ ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਬਹਿ ਖੇਪ ਤੁਮਾਰੀ। ਇੱਥੇ ਆ ਕੇ ਵਪਾਰ ਸੱਚਾ ਕਰੀ, ਝੂਠਾ ਨਾ ਕਰੀ। ਹੁਣ ਸਵਾਸਾਂ ਦੀ ਪੂੰਜੀ ਤੇਰੀ ਆਪਣੀ ਆ, ਭਾਵੇਂ ਇਹਨੂੰ ਮਾੜੀਆਂ ਥਾਵਾਂ ਤੇ ਖਰਚ ਤੇ ਭਾਵੇਂ ਚੰਗੇ ਪਾਸੇ ਖਰਚ। ਉਹੀ ਸਵਾਸ ਨੇ ਉਹਨਾਂ ਨੂੰ ਤੂੰ ਨਸ਼ਿਆਂ ਵਿੱਚ ਪੈ ਕੇ ਜਾਂ ਹੋਰ ਭੈੜਿਆਂ ਕੰਮਾਂ ਵਿੱਚ ਪੈ ਕੇ ਬਰਬਾਦ ਕਰ ਸਕਦਾ, ਪਰ ਉਹੀ ਸਵਾਸ ਨੇ ਉਹਨਾਂ ਦੀ ਵਰਤੋਂ ਕਰਕੇ ਤੂੰ ਸੰਸਾਰ ਦੇ ਭਲੇ ਦਾ ਕੋਈ ਚੰਗਾ ਕਾਰਜ ਵੀ ਕਰ ਸਕਦਾ। ਗੁਰੂ ਸਾਹਿਬ ਸਾਡੇ ਤੇ ਗਿਲਾ ਕਰਦੇ ਆ, ਜਿਵੇਂ ਬਾਪ ਨੂੰ ਆਪਣੇ ਪੁੱਤਰ ਤੇ ਗਿਲਾ ਹੋ ਜਾਂਦਾ ਕਈ ਵਾਰ। ਕੋਈ ਕੰਮ ਬਾਪ ਨੇ ਕਿਹਾ, ਭੇਜਿਆ ਪੁੱਤਰ ਨੂੰ ਤੇ ਉਹਨੇ ਸਹੀ ਤਰੀਕੇ ਨਾਲ ਨਹੀਂ ਕੀਤਾ, ਤੇ ਪਿਤਾ ਨੂੰ ਜਾਂ ਮਾਂ ਨੂੰ ਜਾਂ ਬਾਪ ਨੂੰ ਆਪਣੇ ਬੱਚੇ ਤੇ ਗਿਲਾ ਹੁੰਦਾ ਵੀ ਤੈਨੂੰ ਸਿਆਣਾ ਸਮਝ ਕੇ ਭੇਜਿਆ ਸੀ ਇਸ ਕੰਮ, ਪਰ ਤੂੰ ਕੰਮ ਕਰ ਨਹੀਂ ਸਕਿਆ, ਬਲਕਿ ਉਲਟਾ ਕੰਮ ਵਿਗਾੜ ਕੇ ਵਾਪਸ ਆ ਗਿਆ ਘਰੇ। ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹੋ, ਇਸ ਬਾਬਤ ਨਾਲ ਬਹੁਤ ਕਮਾਲ ਦੇ ਵਾਕ ਆਪਣੀ ਬਾਣੀ ਵਿੱਚ ਉਚਾਰਨ ਕੀਤੇ ਹੈ। ਉਹਨਾਂ ਕਿਹਾ ਵੀ ਆਏ ਤਾਂ ਆਪਾਂ ਸਾਰੇ ਹਾਂ ਸੰਸਾਰ ਵਿੱਚ ਪਿਆਰੇ, ਪਰ ਆਉਣਾ ਸਾਰਿਆਂ ਦਾ ਸਫਲਾ ਨਹੀਂ। ਕਈ ਲੋਕ ਜੀਵਨ ਗਵਾ ਜਾਂਦੇ ਨੇ, ਕਈ ਸਫਲਾ ਕਰ ਜਾਂਦੇ। ਜ਼ਿੰਦਗੀ ਦੀ ਯਾਤਰਾ ਸਾਰਿਆਂ ਦੀ ਆਰੰਭ ਹੈ, ਸਾਰਿਆਂ ਦੀ ਪੂਰੀ ਵੀ ਹੋ ਜਾਣੀ ਹੈ, ਪਰ ਯਾਤਰਾ ਸਫਲ ਸਭ ਦੀ ਨਹੀਂ ਹੁੰਦੀ। ਕਈ ਸਫਲੇ ਕਰਕੇ ਜਾਣਗੇ, ਕਈ ਅਸਫਲ ਕਰਕੇ ਵੀ ਜਾਣਗੇ। ਯਾਤਰਾ ਸਾਰੀ ਆਪਾਂ ਕਰ ਰਹੇ ਹਾਂ ਪਿਆਰੇ, ਕਿਉਂਕਿ ਇਹਦੀ ਜੀਵਨ ਯਾਤਰਾ ਕਹਿੰਦੇ ਆਪਾਂ। ਅਸਲ ਵਿੱਚ ਮੌਤ ਵਾਲੇ ਪਾਸੇ ਨੂੰ ਆਪਾਂ ਯਾਤਰਾ ਕਰ ਰਹੇ ਹਾਂ ਸਾਰੇ। ਇਸ ਯਾਤਰਾ ਨੂੰ ਸਫਲਾ ਕਰ ਸਕੀਏ, ਇਹਦੇ ਵਾਸਤੇ ਉਦਮ ਕਰਨਾ ਚਾਹੀਦਾ ਹੈ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਉਹਨਾਂ ਨੇ ਕੁਝ ਉਦਾਹਰਨਾਂ ਦਿੱਤੀਆਂ, ਸਮਝੋ ਪਿਆਰ ਨਾਲ। ਔਰ ਇਹ ਗੱਲ ਹਮੇਸ਼ਾ ਸਮਝਣ ਵਾਲੀ ਹੈ, ਭਾਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਸਤਿਗੁਰ ਦੀ ਬਾਣੀ ਪੜ੍ਹੋ ਤੇ ਭਾਵੇਂ ਆਪ ਜੀ ਭਾਈ ਗੁਰਦਾਸ ਦੀ ਰਚਨਾ ਪੜ੍ਹੋ, ਜਿਨ੍ਹਾਂ ਦੀ ਰਚਨਾ ਪ੍ਰਮਾਣਿਤ ਹੈ ਉਹਨਾਂ ਦੀ 12 ਕਵਿਤ ਸਵਈਏ, ਤੇ ਜਾਂ ਤੀਸਰੇ ਨੰਬਰ ਤੇ ਸਤਿਕਾਰਯੋਗ ਭਾਈ ਨੰਦ ਲਾਲ ਜੀ, ਜਿਨ੍ਹਾਂ ਗੁਰੂ ਕਲਗੀਧਰ ਦੇ 52 ਕਵੀਆਂ ਵਿੱਚੋਂ ਸਰਵੋੱਤਮ ਕਵੀ ਦਾ ਸਤਿਕਾਰ ਪ੍ਰਾਪਤ ਹੈ, ਉਹਨਾਂ ਦੀਆਂ ਰਚਨਾਵਾਂ ਵੀ ਨੇ, ਉਹਨਾਂ ਦੀ ਬਾਣੀ ਦਾ ਕੀਰਤਨ ਵੀ ਹੁੰਦਾ। ਜਦੋਂ ਰਚਨਾ ਪੜ੍ਹੋਗੇ ਤੇ ਉਹਨਾਂ ਵਿੱਚ ਜੋ ਬਚਨ ਸਾਨੂੰ ਸਮਝਾਏ ਹੈ, ਉਹ ਸਾਡੇ ਆਮ ਜੀਵਨ ਨਾਲ ਸੰਬੰਧਿਤ ਨੇ ਪਿਆਰੇ। ਸਾਡੇ ਆਪਣੇ ਘਰ ਪਰਿਵਾਰ, ਸਾਡੇ ਸਮਾਜ ਨਾਲ ਸੰਬੰਧਿਤ ਉਹ ਸਾਰੀਆਂ ਗੱਲਾਂ ਨੇ। ਮੈਂ ਇੱਕ ਦੋ ਬਚਨ ਸਾਂਝੇ ਕਰਨ ਦਾ ਯਤਨ ਕਰ ਰਿਹਾ ਆਪ ਜੀ ਨਾਲ, ਸਮਝਿਓ। ਦੇਖੋ, ਘਰਾਂ ਵਿੱਚ ਆਪਾਂ ਜਿੰਨੇ ਗੁਰੂ ਦੇ ਚਰਨਾਂ ਵਿੱਚ ਬੈਠੇ ਆ, ਸਾਰਿਆਂ ਨੂੰ ਪਤਾ ਹੈ ਵੀ ਘੜਾ ਕਿਹਨੂੰ ਕਹਿੰਦੇ ਆ। ਪਾਣੀ ਪਾਉਣ ਦਾ ਸਾਧਨ ਪਹਿਲੇ ਸਮਿਆਂ ਵਿੱਚ ਘੜਿਆਂ ਵਿੱਚ ਪਾਉਂਦੇ ਸਨ, ਜ਼ਿਆਦਾ ਸਾਂਭ ਕੇ ਘਰਾਂ ਵਿੱਚ ਰੱਖਦੇ ਸਨ।
ਅੱਜ ਵੀ ਬਹੁਤ ਲੋਕ ਉਸ ਪਾਸੇ ਆ ਰਹੇ ਹੈ, ਸ਼ਹਿਰਾਂ ਵਿੱਚ ਵੀ, ਪਿੰਡਾਂ ਵਿੱਚ ਤਾਂ ਹੈ। ਮਾਡਰਨ ਜ਼ਿੰਦਗੀ ਦੇ ਨਾਲ ਨਾਲ ਆਪਣੇ ਜੀਵਨ ਨੂੰ ਵਿਗਾੜਿਆ ਬਹੁਤਾ, ਪਰ ਜਿਵੇਂ ਜਿਵੇਂ ਪਤਾ ਲੱਗਦਾ ਹੈ ਵੀ ਆਹ ਚੀਜ਼ਾਂ ਰੋਗ ਲਾਉਂਦੀਆਂ, ਫਿਰ ਬੰਦਾ ਵਾਪਸ ਉੱਧਰ ਨੂੰ ਆਉਂਦਾ। ਪਹਿਲਾਂ ਸਿੱਧਾ ਫਰਿੱਜ ਵਿੱਚੋਂ ਕੱਢ ਕੇ ਪਾਣੀ ਪੀ ਲੈਣਾ, ਹੁਣ ਪਤਾ ਲੱਗਦਾ ਵੀ ਘੜੇ ਦਾ ਪਾਣੀ ਬਹੁਤ ਚੰਗਾ ਹੈ, ਲੋਕ ਦੁਬਾਰਾ ਫਿਰ ਉੱਧਰ ਆ ਰਹੇ ਆ। ਪਰ ਜੋ ਮੈਂ ਬੇਨਤੀ ਕਰ ਰਿਹਾ, ਸਤਿਗੁਰੂ ਨੇ ਬਾਣੀ ਵਿੱਚ ਉਦਾਹਰਣ ਘੜੇ ਦੀ ਦਿੱਤੀ ਹੈ ਪਿਆਰੇ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੇ ਠਣਕਾ। ਸੌਖੀ ਸਮਝ ਆਉਣ ਵਾਲੀ ਬਾਣੀ ਹੈ, ਤੁਕ ਹੈ। ਬਹੁਤ ਵਾਰੀ ਆਪਾਂ ਇਹ ਵੀ ਕਹਿ ਦਿੰਦੇ ਹਾਂ ਵੀ ਬਾਣੀ ਸਮਝ ਨਹੀਂ ਆਉਂਦੀ, ਪਰ ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੁਝ ਸ਼ਬਦ ਮਹਾਰਾਜ ਨੇ ਸੰਸਕ੍ਰਿਤ ਵਿੱਚ ਵੀ ਲਿਖੇ ਹੈ। ਸੰਸਕ੍ਰਿਤ ਤੋਂ ਬਦਲੀ ਭਾਸ਼ਾ ਸਹਿ ਸੰਸਕ੍ਰਿਤ ਵਿੱਚ ਵੀ ਸਤਿਗੁਰੂ ਦੇ ਬਚਨ ਨੇ, ਫਾਰਸੀ ਦੇ ਸ਼ਬਦ ਨੇ, ਅਰਬੀ ਦੇ ਸ਼ਬਦ ਨੇ, ਮਰਾਠੀ ਦੇ ਸ਼ਬਦ ਹੈ, ਜਿਨ੍ਹਾਂ ਨੂੰ ਸਮਝਣ ਵਾਸਤੇ ਸਾਨੂੰ ਉਦਮ ਕਰਨਾ ਪੈਂਦਾ ਪਿਆਰੇ, ਉਹ ਤੋਂ ਬਿਨਾਂ ਉਹ ਗੱਲਾਂ ਸਮਝ ਨਹੀਂ ਆਉਂਦੀਆਂ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਬਹੁਤ ਵੱਡਾ ਹਿੱਸਾ ਐਸਾ ਹੈ ਜਿੱਥੇ ਤੁਸੀਂ ਤੁਕ ਪੜ੍ਹੋਗੇ, ਨਾਲ ਨਾਲ ਪਤਾ ਲੱਗ ਰਿਹਾ ਕੀ ਕਹਿ ਰਹੇ ਮਹਾਰਾਜ। ਉੱਥੇ ਆਪਾਂ ਬਹਾਨਾ ਨਹੀਂ ਬਣਾ ਸਕਦੇ ਵੀ ਸਾਨੂੰ ਸਮਝ ਨਹੀਂ ਆਈ ਗੁਰੂ ਦੀ ਗੱਲ। ਅਸਲ ਗੱਲ ਇਹ ਹੈ ਵੀ ਗੁਰੂ ਦੇ ਬਚਨ ਸਮਝ ਆਉਂਦੇ ਹੈ, ਮਾਫ਼ ਕਰਨਾ ਅਸੀਂ ਮੰਨਣਾ ਨਹੀਂ ਚਾਹੁੰਦੇ। ਕਮੀ ਸਾਡੇ ਮਨਾਂ ਵਿੱਚ ਹੈ, ਗੁਰੂ ਕੀ ਬਾਣੀ ਵਿੱਚ ਕਮੀ ਨਹੀਂ ਹੈ। ਸਤਿਗੁਰੂ ਨੇ ਸਾਡੇ ਘਰਾਂ ਵਿੱਚੋਂ ਉਦਾਹਰਨਾਂ ਦੇ ਕੇ ਸਿੱਖਿਆ ਦਿੱਤੀ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਨ, ਚੇਤਨਾ ਹੈ ਤੋ ਚੇਤ ਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਤ ਬਿਹਾਤ ਹੈ ਫੂਟੇ ਘਟ ਜਿਉ ਪਾਨੀ। ਹੁਣ ਕੋਈ ਔਖੀ ਤੁਕ ਨਹੀਂ, ਸਭ ਨੂੰ ਸਮਝ ਆ ਰਹੀ ਹੈ। ਇਹਦਾ ਅਰਥ ਹੈ ਵੀ ਇਹ ਬੰਦੇ ਜੇ ਚੇਤੇ ਕਰਨਾ ਤੇ ਵਾਹਿਗੁਰੂ ਨੂੰ ਚੇਤੇ ਕਰਦਾ ਰਹੇ। ਤੇਰੀ ਉਮਰ ਇਉਂ ਲੰਘਦੀ ਹੈ ਜਿਵੇਂ ਤਿੜਕੇ ਘੜੇ ਜੋ ਪਾਣੀ ਸਿਰ ਰਿਸਦਾ ਪਿਆ, ਆਖਰ ਘੜਾ ਖਾਲੀ ਹੋ ਜਾਂਦਾ, ਤੇਰਾ ਸਰੀਰ ਵੀ ਘੜਾ ਹੈ। ਮਹਾਰਾਜ ਕਹਿੰਦੇ ਇਹਦੇ ਵਿੱਚੋਂ ਸਵਾਸਾਂ ਦਾ ਪਾਣੀ ਰਿਸ ਰਿਹਾ ਹੈ, ਇੱਕ ਦਿਨ ਖਾਲੀ ਹੋ ਜਾਏਗਾ। ਕਿੰਨੇ ਸੌਖੇ ਵਾਕ ਨੇ, ਹੁਣ ਆਪਾਂ ਨਾ ਸਮਝੀਏ ਤੇ ਕਮੀ ਸਾਡੇ 'ਚ ਹੈ ਨਾ ਪਿਆਰੇ। ਜਾਂ ਇਹਦੇ ਨਾਲ ਮਿਲਦਾ ਹੋਰ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਰੇ ਬੌਰੇ ਤੋਏ ਘਰੀ ਨਾ ਰੱਖੇ ਕੋਈ, ਤੂੰ ਰਾਮ ਨਾਮ ਜਪ ਸੋਈ। ਜਿਵੇਂ ਦੀਵੇ ਵਿੱਚ ਤੇਲ ਹੈ, ਉਹ 'ਚ ਆਪਾਂ ਵੱਟੀ ਪਾ ਦਿੱਤੀ, ਅੱਗ ਲਾ ਦਿੱਤੀ, ਦੀਵਾ ਜਗ ਪਿਆ। ਜਿਵੇਂ ਜਿਵੇਂ ਹੁਣ ਦੀਵਾ ਜਗਦਾ ਜਾਏਗਾ, ਕੁਦਰਤੀ ਹੈ ਤੇਲ ਸੜੇਗਾ। ਕੋਈ ਘੰਟਾ, 2 ਘੰਟੇ, 3 ਘੰਟੇ ਦੀਵਾ ਜਗਿਆ, ਤੇਲ ਮੁੱਕਿਆ। ਜਦੋਂ ਤੇਲ ਮੁੱਕ ਗਿਆ ਤੇ ਦੀਵਾ ਬੁਝ ਗਿਆ।
ਹਜ਼ੂਰ ਕਹਿੰਦੇ ਸਰੀਰ ਤੇਰਾ ਇੱਕ ਦੀਵਾ ਹੈ, ਆਤਮਾ ਦੀ ਵੱਟੀ ਵਾਹਿਗੁਰੂ ਨੇ ਪਾਈ ਹੈ, ਸਵਾਸਾਂ ਦਾ ਤੇਲ ਪਾਇਆ। ਇਹ ਦੀਵਾ ਜਗ ਰਿਹਾ ਤੇ ਜਿੰਨਾ ਚਿਰ ਜਗ ਰਿਹਾ ਚਾਨਣ ਓਨਾ ਚਿਰ ਹੀ ਹੈ ਨਾ। ਜਿੰਨਾ ਸਮਾਂ ਇਹ ਸਰੀਰ ਵਾਲਾ ਦੀਵਾ ਜਗਦਾ ਹੈ ਓਨਾ ਚਿਰ ਹੀ ਹੈ ਕੋਈ ਕਿਸੇ ਦਾ ਪਿਤਾ, ਕੋਈ ਮਾਂ, ਕੋਈ ਪੁੱਤਰ, ਕੋਈ ਧੀ, ਕੋਈ ਭੈਣ, ਕੋਈ ਭਰਾ। ਤੇ ਜਦੋਂ ਦੀਵਾ ਬੁਝ ਗਿਆ ਤੇ ਫਿਰ ਹਨੇਰਾ ਹੀ ਹੈ ਪਿਆਰਿਓ, ਔਰ ਸਾਰੀਆਂ ਸਾਂਝਾਂ ਆਪਣੇ ਆਪ ਟੁੱਟ ਜਾਂਦੀਆਂ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਲੋਕ ਪੜ੍ਹੀਏ, ਉੱਥੇ ਹਜ਼ੂਰ ਦੇ ਬਚਨ ਹੈ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਮੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਕਿੰਨੇ ਸੌਖੇ ਢੰਗ ਨਾਲ ਸਿੱਖਿਆ ਦਿੱਤੀ ਹੈ। ਪਾਣੀ ਤੇ ਬੁਲਬੁਲਾ ਬਣ ਕੇ ਫੁੱਟ ਜਾਂਦਾ ਹੈ। ਬੰਦੇ ਤੂੰ ਵੀ ਬੁਲਬੁਲੇ ਦੀ ਨਿਆਂ ਹੈ, ਇੱਕ ਦਿਹਾੜੇ ਫੁੱਟ ਜਾਏਗਾ, ਰਹਿਣਾ ਤੂੰ ਵੀ ਨਹੀਂ ਮੰਨ ਕੇ। ਰਾਮ ਗਇਓ ਰਾਵਣ ਗਇਓ ਜਾਕੋ ਬਹੁ ਪਰਿਵਾਰ, ਕਹੋ ਨਾਨਕ ਤਿਨ ਕਿਛ ਨਹੀਂ ਸੁਪਨੇ ਜਿਉ ਸੰਸਾਰ। ਇਤਿਆਦਿਕ ਮਹਾਰਾਜ ਜੀ ਨੇ ਸਾਨੂੰ ਸਿੱਖਿਆ ਦੇਣ ਲਈ ਬਚਨ ਕਹੇ। ਆਪਾਂ ਸਮਝੀਏ ਨਹੀਂ ਤਾਂ ਗਲਤੀ ਸਾਡੀ ਹੈ। ਭਾਈ ਗੁਰਦਾਸ ਨੇ ਕਵਿਤ ਲਿਖਿਆ ਬੜਾ ਪਿਆਰਾ, ਉਹਦੇ ਵਿੱਚ ਉਦਾਹਰਣ ਦਿੱਤੀ ਹੈ ਸਾਨੂੰ ਸਮਝਾਉਣ ਲਈ ਵੀ ਆਪਾਂ ਆਏ ਹਾਂ ਸਾਰੇ ਸੰਸਾਰ ਵਿੱਚ, ਪਰ ਇੱਥੇ ਇਹ ਨਹੀਂ ਵੀ ਆਏ ਤੇ ਤੁਰ ਗਏ। ਗੁਰੂ ਸਾਹਿਬ ਦਾ ਬਚਨ ਹੈ ਬਾਣੀ ਵਿੱਚ, ਮਾਂ ਨੂੰ ਘੱਲੈ ਉੱਠੀ ਚੱਲੈ, ਸਾਧ ਨਾਹੀ ਅਵੀਹੀ ਗੱਲੈ। ਸ਼ਲੋਕ 12 ਦੇ ਵਧੀਕ ਦੇ ਵਿੱਚ ਪਰਮਾਤਮਾ ਨੇ ਸਾਨੂੰ ਭੇਜਿਆ ਤੇ ਅਸੀਂ ਆਏ, ਜਿਵੇਂ ਆਏ ਤਿਵੇਂ ਚਲੇ ਗਏ। ਗੁਰੂ ਨਾਨਕ ਮਹਾਰਾਜ ਸਾਨੂੰ ਪੁੱਛਦੇ ਆ ਵੀ ਦੱਸ ਭਾਈ, ਇਸ ਗੱਲ ਵਿੱਚ ਕੋਈ ਸਵਾਦ ਹੈ? ਇਹ ਕੋਈ ਰਸ ਵਾਲੀ ਗੱਲ ਕੰਮ ਹੋਇਆ? ਮਾਣੂ ਘੱਲੈ ਉੱਠੀ ਚੱਲੈ, ਸਾਧ ਨਹੀਂ ਅਵੀਹੀ ਗੱਲੈ। ਇਹਨਾਂ ਗੱਲਾਂ ਵਿੱਚ ਭਲਾ ਕੀ ਸਵਾਦ? ਰਸ ਤੇ ਤਾਂ ਹੈ ਜੇ ਵਾਹਿਗੁਰੂ ਨੇ ਦਾਤ ਦਿੱਤੀ, ਤੂੰ ਕੁਝ ਖੱਟ ਕੇ ਕੁਝ ਕਮਾ ਕੇ ਜਾਂਦਾ, ਮਹਾਰਾਜ ਕਹਿੰਦੇ ਫਿਰ ਤੇਰੇ ਆਏ ਦਾ ਲਾਭ ਸੀ। ਪਰ ਜੇ ਇਉਂ ਹੀ ਗਿਆ ਫਿਰ ਮਹਾਰਾਜ ਕਹਿੰਦੇ ਆਏ ਦਾ ਕੋਈ ਲਾਭ ਨਹੀਂ, ਬਸ ਆਏ ਤੁਰ ਗਏ, ਖਾਲੀ ਚਲੇ ਗਏ। ਭਾਈ ਗੁਰਦਾਸ ਜੀ ਨੇ ਪਹਿਲਾ ਬਚਨ ਕਿਹਾ, ਉਹ ਲਿਖਦੇ ਨੇ, ਨਹਿਰ ਕੁਆਰ ਕੰਨਿਆ ਲਾਡਲੇ ਕੇ ਮਾਨੀਅਤ, ਵਿਆਹੇ ਸਸੁਰਾਲ ਜਾਏ ਗੁੰਨਣ ਕੇ ਮਾਨੀਅਤ। ਇਹ ਉਦਾਹਰਣ ਹੈ ਤੇ ਉਦਾਹਰਣ ਹੁੰਦੀ ਹੈ ਕੋਈ ਗੱਲ ਸਮਝਣ ਵਾਸਤੇ। ਉਦਾਹਰਣ ਵਿੱਚ ਨਹੀਂ ਅਟਕਣਾ ਹੁੰਦਾ, ਉਦਾਹਰਣ ਨੂੰ ਸਮਝ ਕੇ ਉਸ ਗੱਲ ਨੂੰ ਪਕੜਨਾ ਹੁੰਦਾ ਹੈ ਜਿਹਦੇ ਵਾਸਤੇ ਉਦਾਹਰਣ ਦਿੱਤੀ ਜਾ ਰਹੀ ਹੈ। ਭਾਈ ਗੁਰਦਾਸ ਜੀ ਨੇ ਕਿਹਾ, ਇੱਕ ਬੇਟੀ ਆਪਣੇ ਪੇਕੇ ਘਰ ਵਿੱਚ ਹੈ, ਮਾਂ ਪਿਓ ਬਹੁਤ ਲਾਡ ਕਰਦੇ ਹੈ, ਪੁੱਤਰ ਹੋਵੇ ਧੀ ਹੋਵੇ, ਉਹਨਾਂ ਨੂੰ ਪਿਆਰ ਨਾਲ ਪੜ੍ਹਾਉਂਦੇ ਹੈ, ਲਿਖਾਉਂਦੇ ਹੈ। ਬੱਚਾ ਵੱਡਾ ਹੋ ਗਿਆ, ਬੇਟੀ ਵੱਡੀ ਹੋ ਗਈ ਤੇ ਉਹਨਾਂ ਨੇ ਆਪਣੀ ਧੀ ਵਾਸਤੇ ਨਾ ਕੋਈ ਘਰ ਲੱਭਿਆ ਤੇ ਆਪਣੀ ਬੇਟੀ ਨੂੰ ਉਸ ਘਰ ਆਪ ਹੀ ਲੜ ਲਾ ਕੇ ਤੋਰ ਦਿੱਤਾ। ਹੁਣ ਬੱਚੀ ਦੂਜੇ ਘਰੇ ਚਲੀ ਗਈ।
ਭਾਈ ਸਾਹਿਬ ਕਹਿੰਦੇ ਜਦੋਂ ਇਹ ਬੇਟੀ ਪੇਕੇ ਘਰ ਵਿੱਚ ਸੀ ਤੇ ਉਸ ਵੇਲੇ ਮਾਂ ਪਿਓ ਲਾਡ ਲਡਾਉਂਦੇ ਸਨ। ਕਈ ਵਾਰੀ ਮਾਂ ਨੇ ਕੋਈ ਕੰਮ ਸਮਝਾਉਣਾ, ਬੱਚੀ ਕੋਲੋਂ ਵਿਗੜ ਵੀ ਜਾਣਾ, ਕੋਈ ਫਰਕ ਨਹੀਂ ਸੀ ਪੈਂਦਾ, ਆਪਣਾ ਹੀ ਘਰ ਹੈ, ਪੇਕਾ ਘਰ। ਕੋਈ ਰਸੋਈ ਵਿੱਚ ਬਣਾਉਣ ਲੱਗਿਆ ਕੋਈ ਨੁਕਸਾਨ ਹੋ ਗਿਆ, ਕੋਈ ਗਲਤੀ ਹੋ ਗਈ, ਕੋਈ ਵਿਗਾੜ ਪੈ ਗਿਆ ਕੰਮ ਵਿੱਚ, ਉੱਥੇ ਫਰਕ ਨਹੀਂ ਸੀ ਪੈਂਦਾ ਕਿਉਂਕਿ ਪੇਕੇ ਘਰ ਵਿੱਚ ਲਾਡ ਬੜਾ ਹੁੰਦਾ ਧੀ ਦਾ। ਪਰ ਇਹੀ ਬੱਚੀ ਜਦੋਂ ਹੁਣ ਸਹੁਰੇ ਘਰੇ ਵਿੱਚ ਚਲੀ ਗਈ ਤੇ ਭਾਈ ਸਾਹਿਬ ਕਹਿੰਦੇ ਹੁਣ ਲਾਡ ਨਹੀਂ, ਇੱਥੇ ਲਾਡ ਨਹੀਂ ਵੇਖੇ ਜਾਣਗੇ, ਇੱਥੇ ਗੁਣ ਵੇਖੇ ਜਾਣਗੇ। ਉੱਥੇ ਗਲਤੀ ਵੀ ਹੁੰਦੀ ਸੀ ਤੇ ਫਰਕ ਨਹੀਂ ਸੀ ਪੈਂਦਾ, ਪਰ ਇੱਥੇ ਗਲਤੀ ਦਾ ਫਰਕ ਪਏਗਾ ਸਹੁਰੇ ਘਰੇ। ਕਹਿੰਦੇ ਆਹ ਜਿਹੜਾ ਸੰਸਾਰ ਹੈ ਨਾ, ਸਾਡਾ ਪੇਕਾ ਘਰ, ਜਿੱਥੇ ਆਪਾਂ ਸਾਰੇ ਜਨਮ ਲੈ ਕੇ ਆਏ ਹਾਂ, ਇਹ ਕੁੱਲ ਦੁਨੀਆ ਸਾਡਾ ਪੇਕਾ ਘਰ ਹੈ, ਉਹਦੇ ਵਾਂਗੂ ਹੀ ਹੈ। ਤੇ ਜਿਵੇਂ ਪੇਕੇ ਘਰ ਵਿੱਚ ਧੀ ਨੇ ਬੈਠੇ ਨਹੀਂ ਰਹਿਣਾ, ਉਹਨੇ ਅਖੀਰ ਸਹੁਰੇ ਘਰੇ ਜਾਣਾ ਹੈ। ਐਵੇਂ ਹੀ ਇਸ ਦੁਨੀਆ ਦੇ ਪੇਕੇ ਘਰ ਵਿੱਚ ਆਪਾਂ ਬੈਠੇ ਨਹੀਂ ਰਹਿਣਾ, ਭਲੇ ਇੱਕ ਦਿਨ ਛੱਡ ਕੇ ਸਹੁਰੇ ਘਰੇ ਜਾਣਾ ਹੈ। ਬਲਕਿ ਸਤਿਗੁਰੂ ਇੱਥੋਂ ਤੱਕ ਫਰਮਾਉਂਦੇ ਆ, ਸਾਡਾ ਲਾੜਾ ਰੱਬ ਨੇ ਪਹਿਲਾਂ ਲੱਭ ਲਿਆ। ਹੁਣ ਦੁਨੀਆ ਵਿੱਚ ਤਾਂ ਧੀ ਜਦੋਂ ਜਵਾਨੀ ਦੀ ਅਵਸਥਾ ਵਿੱਚ ਪਹੁੰਚਦੀ ਹੈ, ਵਿਆਹ ਦੇ ਲਾਇਕ ਹੁੰਦੀ ਹੈ, ਫਿਰ ਆਪਾਂ ਲਾੜਾ ਲੱਭਦੇ ਉਹਦੇ ਵਾਸਤੇ, ਵਰ ਲੱਭਿਆ ਜਾਂਦਾ। ਪਰ ਇਹ ਜਿਹੜੀ ਜਿੰਦ ਹੈ ਨਾ, ਮਹਾਰਾਜ ਕਹਿੰਦੇ ਇਹਦਾ ਲਾੜਾ ਤਾਂ ਰੱਬ ਨੇ ਪਹਿਲੇ ਲੱਭ ਲਿਆ। ਉਹਨੂੰ ਆਪਾਂ ਮੌਤ ਦਾ ਨਾਮ ਦਿੰਦੇ ਹਾਂ। ਮੌਤ ਇੱਕ ਲਾੜੇ ਵਾਂਗੂ ਹੈ, ਜਿਹਨੇ ਉਸ ਨਿਸ਼ਚਿਤ ਕੀਤੇ ਸਾਹੇ ਵਾਲੇ ਦਿਨ ਨੂੰ ਸਾਨੂੰ ਲੈਣ ਵਾਸਤੇ ਆ ਜਾਣਾ। ਜਿਤ ਦਿਹਾੜੇ ਧਨਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੋਹ ਦਿਖਾਲੇ ਆਏ। ਬਾਬਾ ਫਰੀਦ ਸਾਹਿਬ ਦੇ ਬਚਨ।